ਖਬਰ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਅਧੀਨ ਆਉਂਦੇ ਹਰਸੀ ਪਿੰਡ ਤੋਂ ਹੈ, ਜਿੱਥੇ ਕਿ ਘਰ 'ਚ ਰਹਿੰਦੀ ਇੱਕ ਮਹਿਲਾ ਦਾ ਕਤਲ ਹੋਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਬਲਜਿੰਦਰ ਕੌਰ ਪਤਨੀ ਬਲਜਿੰਦਰ ਸਿੰਘ ਵਜੋਂ ਹੋਈ ਹੈ ਤੇ ਜਿਵੇਂ ਹੀ ਟਾਂਡਾ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਮਹਿਲਾ ਦੇ ਤਿੰਨ ਬੱਚੇ ਨੇ ਤੇ ਤਿੰਨੋਂ ਹੀ ਵਿਦੇਸ਼ 'ਚ ਰਹਿੰਦੇ ਨੇ। ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਮਹਿਲਾ ਦੇ ਕੈਨੇਡਾ ਰਹਿੰਦੇ ਪੁੱਤਰ ਨੇ ਉਸ ਨੂੰ ਫੋਨ ਕੀਤਾ ਤਾਂ ਉਸ ਵੱਲੋਂ ਫੋਨ ਨਹੀਂ ਚੁੱਕਿਆ ਗਿਆ, ਤਾਂ ਇਸ ਤੋਂ ਬਾਅਦ ਉਸ ਦੇ ਪੁੱਤਰ ਵੱਲੋਂ ਗੁਆਂਢੀਆਂ ਦੇ ਫੋਨ ਕੀਤਾ ਤਾਂ ਜਦੋਂ ਗੁਆਂਢੀਆਂ ਵੱਲੋਂ ਮਹਿਲਾ ਦੇ ਘਰ ਜਾ ਕੇ ਵੇਖਿਆ ਗਿਆ ਤਾਂ ਘਰ ਨੂੰ ਜਿੰਦਾ ਲੱਗਾ ਹੋਇਆ ਸੀ ਤੇ ਜਦੋਂ ਇਹ ਸ਼ੱਕ ਪੈਣ ਤੇ ਗੁਆਂਢੀਆਂ ਵੱਲੋਂ ਘਰ ਦੀ ਕੰਧ ਟੱਪ ਕੇ ਅੰਦਰ ਜਾ ਕੇ ਵੇਖਿਆ ਗਿਆ ਤਾਂ ਮਹਿਲਾ ਬਲਜਿੰਦਰ ਕੌਰ ਦੀ ਲਾਸ਼ ਪਈ ਹੋਈ ਸੀ, ਜਿਸ ਤੋਂ ਤੁਰੰਤ ਬਾਅਦ ਪਿੰਡ ਵਾਸੀਆਂ ਵੱਲੋਂ ਇਸ ਦੀ ਸੂਚਨਾ ਪੁਲਿਸ ਵਿਭਾਗ ਨੂੰ ਦਿੱਤੀ ਗਈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਪਹੁੰਚੇ ਥਾਣਾ ਟਾਂਡਾ ਦੇ ਐਸਐਚਓ ਰਮਨ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਮੌਕੇ ਤੇ ਬੁਲਾਈਆਂ ਗਈਆਂ ਨੇ ਤੇ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਇੱਥੇ ਹਰਸੀ ਪਿੰਡ ਪੈਂਦਾ ਜੀ, ਥਾਣਾ ਟਾਂਡਾ ਦੇ ਵਿੱਚ। ਇੱਥੇ ਲੇਡੀਜ਼ ਦਾ ਇੱਕ ਤਾਂ ਨਾ ਇਨਫੋਰਮੇਸ਼ਨ ਆਈ ਹੈਗੀ ਵੀ ਘਰ ਦੇ ਵਿੱਚ ਮਰਡਰ ਕੀਤਾ ਗਿਆ ਵਾ ਤੇ ਉੱਥੇ ਮੌਕੇ 'ਤੇ ਆਏ ਹਾਂ ਜੀ।
ਕੀ ਲੱਗ ਰਿਹਾ, ਕੋਈ ਨਿਸ਼ਾਨ ਐਰਾ ਵਗੈਰਾ ਬੋਡੀ ਤੇ ਹੈ ਕੋਈ ਜਾਂ ਕੋਈ?
ਨਹੀਂ, ਅਸੀਂ ਆਏ ਹਾਂ ਹਜੇ, ਅਸੀਂ ਜ਼ਿਆਦਾ ਟੱਚ ਨਹੀਂ ਕਰ ਰਹੇ ਉਹਨੂੰ। ਲੇਡੀਜ਼ ਦਾ ਨਾਮ ਬਲਜਿੰਦਰ ਕੌਰ ਹੈ, ਘਰ ਦੇ ਦਾ ਨਾਮ ਵੀ ਬਲਜਿੰਦਰ ਸਿੰਘ ਹੈ, ਪਿੰਡ ਹਰਸੀ ਆ ਤੇ ਡੌਗ ਸਕੁਐਡ ਟੀਮ ਤੇ ਫਿੰਗਰਪ੍ਰਿੰਟ ਵਾਲੇ ਅਸੀਂ ਬੁਲਾਏ ਆ। ਉਹਨਾਂ ਤੋਂ ਬਾਅਦ ਫਿਰ ਟੱਚ ਕਰਕੇ ਦੇਖਾਂਗੇ, ਮਤਲਬ ਜੋ ਵੀ ਹੋਊਗਾ।
ਸਰ, ਉਹਨਾਂ ਦੇ ਬੱਚੇ ਕਿੰਨੇ ਆ ਜੀ?
ਬੱਚੇ ਇਹਨਾਂ ਦੇ ਤਿੰਨ ਦੱਸ ਰਹੇ ਆ ਜੀ, ਤਿੰਨੋਂ ਵਿਦੇਸ਼ ਦੇ ਵਿੱਚ ਆ, ਲੇਡੀਜ਼ ਇਕੱਲੀ ਰਹਿ ਰਹੀ ਇੱਥੇ।
ਖਬਰ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਅਧੀਨ ਆਉਂਦੇ ਹਰਸੀ ਪਿੰਡ ਤੋਂ ਹੈ, ਜਿੱਥੇ ਕਿ ਘਰ 'ਚ ਰਹਿੰਦੀ ਇੱਕ ਮਹਿਲਾ ਦਾ ਕਤਲ ਹੋਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਬਲਜਿੰਦਰ ਕੌਰ ਪਤਨੀ ਬਲਜਿੰਦਰ ਸਿੰਘ ਵਜੋਂ ਹੋਈ ਹੈ ਤੇ ਜਿਵੇਂ ਹੀ ਟਾਂਡਾ ਪੁਲਿਸ ਨੂੰ ਇਸ ਮਾਮਲੇ ਦੀ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਮਹਿਲਾ ਦੇ ਤਿੰਨ ਬੱਚੇ ਨੇ ਤੇ ਤਿੰਨੋਂ ਹੀ ਵਿਦੇਸ਼ 'ਚ ਰਹਿੰਦੇ ਨੇ। ਘਟਨਾ ਦਾ ਉਸ ਵਕਤ ਪਤਾ ਲੱਗਿਆ ਜਦੋਂ ਮਹਿਲਾ ਦੇ ਕੈਨੇਡਾ ਰਹਿੰਦੇ ਪੁੱਤਰ ਨੇ ਉਸ ਨੂੰ ਫੋਨ ਕੀਤਾ ਤਾਂ ਉਸ ਵੱਲੋਂ ਫੋਨ ਨਹੀਂ ਚੁੱਕਿਆ ਗਿਆ, ਤਾਂ ਇਸ ਤੋਂ ਬਾਅਦ ਉਸ ਦੇ ਪੁੱਤਰ ਵੱਲੋਂ ਗੁਆਂਢੀਆਂ ਦੇ ਫੋਨ ਕੀਤਾ ਤਾਂ ਜਦੋਂ ਗੁਆਂਢੀਆਂ ਵੱਲੋਂ ਮਹਿਲਾ ਦੇ ਘਰ ਜਾ ਕੇ ਵੇਖਿਆ ਗਿਆ ਤਾਂ ਘਰ ਨੂੰ ਜਿੰਦਾ ਲੱਗਾ ਹੋਇਆ ਸੀ ਤੇ ਜਦੋਂ ਇਹ ਸ਼ੱਕ ਪੈਣ ਤੇ ਗੁਆਂਢੀਆਂ ਵੱਲੋਂ ਘਰ ਦੀ ਕੰਧ ਟੱਪ ਕੇ ਅੰਦਰ ਜਾ ਕੇ ਵੇਖਿਆ ਗਿਆ ਤਾਂ ਮਹਿਲਾ ਬਲਜਿੰਦਰ ਕੌਰ ਦੀ ਲਾਸ਼ ਪਈ ਹੋਈ ਸੀ, ਜਿਸ ਤੋਂ ਤੁਰੰਤ ਬਾਅਦ ਪਿੰਡ ਵਾਸੀਆਂ ਵੱਲੋਂ ਇਸ ਦੀ ਸੂਚਨਾ ਪੁਲਿਸ ਵਿਭਾਗ ਨੂੰ ਦਿੱਤੀ ਗਈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਪਹੁੰਚੇ ਥਾਣਾ ਟਾਂਡਾ ਦੇ ਐਸਐਚਓ ਰਮਨ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਮੌਕੇ ਤੇ ਬੁਲਾਈਆਂ ਗਈਆਂ ਨੇ ਤੇ ਮਾਮਲੇ ਦੀ ਗੰਭੀਰਤਾ ਨਾਲ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਇੱਥੇ ਹਰਸੀ ਪਿੰਡ ਪੈਂਦਾ ਜੀ, ਥਾਣਾ ਟਾਂਡਾ ਦੇ ਵਿੱਚ। ਇੱਥੇ ਲੇਡੀਜ਼ ਦਾ ਇੱਕ ਤਾਂ ਨਾ ਇਨਫੋਰਮੇਸ਼ਨ ਆਈ ਹੈਗੀ ਵੀ ਘਰ ਦੇ ਵਿੱਚ ਮਰਡਰ ਕੀਤਾ ਗਿਆ ਵਾ, ਤੇ ਉੱਥੇ ਮੌਕੇ ਤੇ ਆਏ ਆ ਜੀ।
ਕੀ ਲੱਗ ਰਿਹਾ, ਕੋਈ ਨਿਸ਼ਾਨ ਐਰਾ ਵਗੈਰਾ ਬੋਡੀ 'ਤੇ ਹੈ ਕੋਈ ਜਾਂ ਕੋਈ?
ਨਹੀਂ, ਅਸੀਂ ਆਏ ਹਾਂ ਹਜੇ, ਅਸੀਂ ਜ਼ਿਆਦਾ ਟੱਚ ਨਹੀਂ ਕਰ ਰਹੇ ਉਹਨੂੰ। ਲੇਡੀਜ਼ ਦਾ ਨਾਮ ਬਲਜਿੰਦਰ ਕੌਰ ਹੈ, ਘਰ ਦੇ ਦਾ ਨਾਮ ਵੀ ਬਲਜਿੰਦਰ ਸਿੰਘ ਹੈ, ਪਿੰਡ ਹਰਸੀ ਆ, ਤੇ ਡੌਗ ਸਕੁਐਡ ਟੀਮ ਤੇ ਫਿੰਗਰਪ੍ਰਿੰਟ ਵਾਲੇ ਅਸੀਂ ਬੁਲਾਏ ਆ। ਉਹਨਾਂ ਤੋਂ ਬਾਅਦ ਫਿਰ ਟੱਚ ਕਰਕੇ ਦੇਖਾਂਗੇ, ਮਤਲਬ ਜੋ ਵੀ ਹੋਊਗਾ।
ਸਰ, ਉਹਨਾਂ ਦੇ ਬੱਚੇ ਕਿੰਨੇ ਆ ਜੀ?
ਬੱਚੇ ਇਹਨਾਂ ਦੇ ਤਿੰਨ ਦੱਸ ਰਹੇ ਆ ਜੀ, ਤਿੰਨੋਂ ਵਿਦੇਸ਼ ਦੇ ਵਿੱਚ ਆ, ਲੇਡੀਜ਼ ਇਕੱਲੀ ਰਹਿ ਰਹੀ ਇੱਥੇ।